ਬਸ ਜੀ, ਤਿਆਰੀਆਂ ਕੀ ਹੋਣੀਆਂ ਨੇ, ਪਾਰਟੀ ਹਾਈ ਕਮਾਨ ਨੇ ਟਿਕਟ ਦਿੱਤੀ ਹੈ ਤੇ ਇਲੈਕਸ਼ਨ ਲੜ ਰਹੇ ਆ। ਹੁੰਮ ਹੁਮਾ ਕੇ ਮੈਦਾਨ 'ਚ ਪੂਰੇ ਉਤਰੇ ਆ। ਨਾਲ ਸਾਥੀ, ਯਾਰ, ਦੋਸਤ, ਸੱਜਣ, ਮਿੱਤਰ, ਸਾਰੇ ਵਰਕਰ, ਆਮ ਆਦਮੀ ਪਾਰਟੀ ਦੇ ਲੀਡਰ ਸਾਡੇ ਨਾਲ ਹੈ। ਪੂਰਾ ਇਲੈਕਸ਼ਨ ਲੜਾਂਗੇ।
ਜੇਕਰ ਦੇਖਿਆ ਨਾ ਦੇਖਦੇ ਹੋ ਉਹਨਾਂ ਨੂੰ।
ਵਿਰੋਧੀਆਂ ਦਾ ਕੰਮ ਹੈ ਸਵਾਲ ਚੁੱਕਣਾ। ਉਹ ਕਹਿੰਦੇ, ਨਾ ਮੈਂ ਗਿਰਾ ਨਾ ਮੇਰੀ ਉਮੀਦੋਂ ਕਾ ਮੀਨਾਰ ਗਿਰੇ, ਨਾ ਮੈਂ ਗਿਰਾ ਨਾ ਮੇਰੀ ਉਮੀਦੋਂ ਕੇ ਮੀਨਾਰ ਗਿਰੇ, ਮੁਝੇ ਗਿਰਾਨੇ ਕੇ ਚੱਕਰ ਮੇਂ ਕੁਛ ਲੋਗ ਕਈ ਵਾਰ ਗਿਰੇ। ਸੋ ਇਹ ਕੋਈ ਗੱਲ ਨਹੀਂ, ਵਿਰੋਧੀਆਂ ਦਾ ਕੰਮ ਹੈ ਕਹਿਣਾ। ਪੰਜਾਹ ਸਾਲ ਟਾਈਮ ਦਿੱਤਾ ਇਹਨਾਂ ਨੂੰ, ਸੱਠ ਸਾਲ ਕੀਤਾ ਕੀ ਇਹਨਾਂ ਨੇ? ਦੇਸ਼ ਦਾ ਬੇੜਾ ਗਰਕ ਕੀਤਾ, ਪੰਜਾਬ ਦਾ ਬੇੜਾ ਗਰਕ ਕੀਤਾ ਇਹਨਾਂ ਕਾਂਗਰਸੀਆਂ ਨੇ, ਇਹਨਾਂ ਬੀਜੇਪੀ ਵਾਲਿਆਂ ਨੇ। ਝੂਠੇ ਆਸ਼ਵਾਸਨ ਦੇ ਰਹੇ ਨਾ, ਪੱਲੇ ਕੱਖ ਨਹੀਂ, ਇਹਨਾਂ ਦੇ ਬੂਥ ਖਾਲੀ ਆ ਰਹੇ ਆ। ਕਾਂਗਰਸ ਨੂੰ ਤੇ ਮੈਂ ਕਹਿਣਾ ਚਾਹਨਾ, ਸ਼ਰਮ ਕਰੋ ਕੋਈ। ਚੌਥੀ ਵਾਰ ਅਹ, ਦਿੱਲੀ ਦੇ ਵਿੱਚ ਜ਼ੀਰੋ ਆਈ ਆ, ਬਿਹਾਰ 'ਚ ਪੰਜਵੇਂ ਨੰਬਰ ਤੇ ਆ ਰਹੇ ਹੋ, ਹੁਣ ਜਿਹੜੇ ਇਲੈਕਸ਼ਨ ਜਿਹੜੇ ਤਰਨਤਾਰਨ ਹੋਈ ਆ, ਉੱਥੇ ਚੌਥੇ ਨੰਬਰ ਤੇ ਆ ਰਹੇ ਹੋ ਤੇ ਅਜੇ ਵੀ ਫਾਈਲਾਂ ਲੈ ਕੇ ਤੁਰੇ ਦੇ, ਸਾਨੂੰ ਮੌਕਾ ਦਿਓ। ਬਸ ਕਰੋ, ਪੰਜਾਬ ਦਾ ਬੇੜਾ ਗਰਕ ਦੇਸ਼ ਦਾ ਤੁਸੀਂ ਕਰ ਛੜਿਆ, ਕੁਝ ਬੀਜੇਪੀ ਨੇ ਕਰ ਛੜਿਆ, ਕੁਝ ਕਾਂਗਰਸ ਨੇ ਕਰ ਛੜਿਆ। ਸੋ ਇਸ ਕਰਕੇ ਕਲੀਅਰ ਕੱਟ ਮੈਸੇਜ ਆ ਭਗਵੰਤ ਸਿੰਘ ਮਾਨ ਦਾ ਕਿ ਕਰਪਸ਼ਨ ਮੁਕਤ ਪੰਜਾਬ ਕਰਨਾ, ਨਸ਼ਾ ਮੁਕਤ ਪੰਜਾਬ ਕਰਨਾ, ਔਰ ਕਰ ਵੀ ਰਹੀ ਹੈ ਸਰਕਾਰ ਨੇ। ਜਿਹੜੇ ਕੰਮ ਕੀਤੇ ਆ, ਉਹਦੇ ਆਧਾਰ ਤੇ ਵੋਟਾਂ ਪੈ ਰਹੀਆਂ ਔਰ ਉਹਦੇ ਆਧਾਰ ਤੇ ਵੋਟਾਂ ਪੈਣਗੀਆਂ, ਕੰਮਾਂ ਦੇ ਆਧਾਰ ਤੇ ਵੋਟਾਂ ਪੈ ਰਹੀਆਂ। ਕੋਈ ਪੰਜ ਕੰਮ ਬੀਜੇਪੀ ਕਾਂਗਰਸ ਦੱਸਦੇ ਜਿਹੜੇ ਇਹਨਾਂ ਪੰਜਾਬ ਦੇ ਵਿੱਚ ਕੀਤੇ ਆ, ਜਿਹੜੇ ਦੇਸ਼ ਦੇ ਵਿੱਚ ਕੀਤੇ ਆ। ਠੱਗੀ ਠੋਰੀ ਕੀਤੀ ਆ ਇਹਨਾਂ ਨੇ, ਆਪਣੇ ਵਰਕਰ ਵੀ ਮਾਰ ਛੜਿਆ, ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕੀਤਾ ਆ। ਸੋ ਇਸ ਕਰਕੇ ਪੰਜਾਬ ਦੇ ਅੰਦਰ ਭਗਵੰਤ ਸਿੰਘ ਮਾਨ ਦੀ ਸਰਕਾਰ ਨਾਲ ਲੋਕਾਂ ਨੂੰ ਇਹ ਅਪੀਲ ਆ ਹੱਥ ਜੋੜ ਕੇ ਕਿ ਬਿਲਕੁਲ ਇਹਨਾਂ ਦੇ ਕਹਿਣ ਤੇ ਗਲਤ ਜਗ੍ਹਾ ਵੋਟ ਨਾ ਪਾਇਓ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਤੁਹਾਡੇ ਸਾਰੇ ਕੰਮ ਹੋ ਰਹੇ ਆ ਔਰ ਸਾਰੇ ਕੰਮ ਹੋਣਗੇ। ਕੰਮ ਦੇਖੋ ਭਗਵੰਤ ਸਿੰਘ ਮਾਨ ਨੇ ਕਿਹੜੇ ਕੀਤੇ ਆ। ਪਿੰਡਾਂ ਦੇ ਵਿੱਚ ਜਿਹੜੇ ਖਾਲ ਪੱਕੇ ਕੀਤੇ ਆ, ਪੰਜਾਹ ਸਾਲ ਤੋਂ ਖਾਲ ਕੱਚੇ ਹੀ। ਅਸੀਂ ਕਈ ਐਮਐਲਏ, ਮੰਤਰੀ, ਲੀਡਰ, ਕਈ ਅਫਸਰਾਂ ਨੂੰ ਲਿਖ ਲਿਖ ਕੇ ਚਿੱਠੀਆਂ ਥੱਕ ਗਏ, ਉਹ ਸਾਡੇ ਪਿੰਡਾਂ ਦੇ ਖਾਲ ਪੱਕੇ ਕਰੋ, ਕਿਸੇ ਨੇ ਨਹੀਂ ਕੀਤੇ। ਪੰਜਾਹ ਸਾਲ ਬਾਅਦ ਪਿੰਡਾਂ ਦੇ ਖਾਲ ਪੱਕੇ ਹੋ ਗਏ। ਬੰਬੀਆਂ ਜਿਹੜੀਆਂ ਉਹ ਬੰਦ ਹੋਈਆਂ, ਕਿਉਂਕਿ ਜ਼ਮੀਨ ਦੇ ਵਿੱਚੋਂ ਪਾਣੀ ਨਿਕਲਦਾ ਸੀ, ਦੋ ਤਿੰਨ ਫੁੱਟ ਪਾਣੀ ਦਾ ਸਤਰ ਉੱਤੇ ਹੋ ਗਿਆ, ਪਾਣੀ ਸੁੱਕਦਾ ਜਾ ਰਿਹਾ ਸੀ। ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ।
ਹਾਂਜੀ, ਸਾਰੇ ਜਨਰਲ ਕਾਸਟ, ਜਿਹੜੀ ਐਸਸੀ, ਬੀਸੀ, ਸਾਰਿਆਂ ਦੇ ਜ਼ੀਰੋ ਬਿੱਲ ਆ ਰਹੇ ਆ ਬਿਜਲੀ ਦੇ। ਹਾਂਜੀ, ਸਤਾਰਾਂ ਟੋਲ ਪਲਾਜ਼ੇ ਪੰਜਾਬ ਦੇ ਵਿੱਚੋਂ ਸਰਕਾਰ ਭਗਵੰਤ ਮਾਨ ਨੇ ਚੁੱਕੇ ਆ। ਸਰਕਾਰ ਸਤਾਰਾਂ ਟੋਲ ਪਲਾਜ਼ੇ ਜਿਹਦੇ ਵਿੱਚ ਇਹਨਾਂ ਕਾਂਗਰਸੀਆਂ ਦੇ ਹਿੱਸੇ ਹੀ ਇਹ ਨਹੀਂ ਬੰਦ ਹੋਣ ਦਿੰਦੇ, ਲੋਕਾਂ ਨੂੰ ਲੁੱਟਦੇ ਸੀ ਉੱਥੇ ਟੋਲ ਪਲਾਜ਼ਿਆਂ ਤੇ। ਮੁਹੱਲਾ ਕਲੀਨਿਕ ਘਰ ਘਰ ਖੋਲ੍ਹਿਆ, ਲੱਖਾਂ ਲੋਕ ਰੋਜ਼ ਮੁਫਤ ਦਵਾਈਆਂ ਲੈ ਰਹੇ ਨੇ। ਦਸ ਲੱਖ ਦਾ ਬੀਮਾ, ਦਸ ਲੱਖ ਦਾ ਬੀਮਾ ਜਿਹੜਾ ਕੀਤਾ ਹਰ ਗਰੀਬ ਦਾ, ਆਪਣਾ ਆਧਾਰ ਕਾਰਡ ਦਿਓ ਤੇ ਦਸ ਲੱਖ ਦਾ ਆਪਣਾ ਇਲਾਜ ਫ੍ਰੀ ਕਰਾਓ। ਸੋ ਕੰਮ ਕਰ ਰਿਹਾ ਯਾਰ, ਕੰਮਾਂ ਦੇ ਆਧਾਰ ਤੇ ਲੋਕਾਂ ਨੇ ਵੋਟਾਂ ਪਾਈਆਂ। ਅੱਗੇ ਸਤਾਈ 'ਚ ਵੀ ਸਰਕਾਰ ਬਣੇਗੀ। ਮੇਰੇ ਨਾਲ ਮੇਰੇ ਭਰਾ ਮੁੰਨਾ ਠਾਕਰ ਭੋਏ ਤੋਂ ਇਲੈਕਸ਼ਨ ਲੜ ਰਹੇ ਆ। ਅਸੀਂ ਸਾਰੇ ਜਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਜਿੱਤ ਕੇ ਸਰਕਾਰ ਦੀ ਝੋਲੀ ਦੇ ਵਿੱਚ ਪਾਵਾਂਗੇ।